ਹੜ੍ਹ ਪੀੜਤਾਂ ਨੂੰ ਮਿਲ ਰਹੇ ਹੋ, ਅ, ਜਿਸ ਤਰ੍ਹਾਂ ਕਰੋਨਾ ਕਾਲ ਦੇ ਵਿੱਚ ਸੇਵਾ ਕੀਤੀ, ਉਸ ਤਰ੍ਹਾਂ ਹੀ ਹੁਣ ਕਰ ਰਹੇ ਹੋ।
ਬਿਲਕੁਲ ਅਮ, ਵਿਪਨ ਜੀ, ਤੁਹਾਨੂੰ ਯਾਦ ਹੋਊਗਾ ਆਪਾਂ ਸਭ ਮਿਲ ਕੇ ਕਰੋਨਾ ਦੇ ਵਿੱਚ ਐਵੇਂ ਹੀ ਮਦਦ ਕਰ ਰਹੇ ਸੀ, ਤੁਸੀਂ ਵੀ ਨਾਲ ਲੱਗੇ ਹੋਏ ਸੀ। ਔਰ ਗਰਾਊਂਡ ਲੈਵਲ ਤੇ ਜਿਵੇਂ ਸਾਡੇ ਮੀਡੀਆ ਭਰਾ ਜਿਹੜੇ ਹੈਗੇ ਹੈ, ਮਦਦ ਕਰਦੇ ਹੈ, ਐਵੇਂ ਹੀ ਅ, ਮਾਲਵਿਕਾ ਸੂਦ ਜਿਹੜੀ ਹੈ ਅ, ਹਮੇਸ਼ਾ ਗਰਾਊਂਡ ਲੈਵਲ ਤੇ ਕੰਮ ਕਰਦੀ ਹੈ, ਕਿਉਂਕਿ ਜ਼ਰੂਰਤ ਹੈ ਲੋਕਾਂ ਨੂੰ, ਉਹ ਲੋੜਵੰਦ ਅੱਖਾਂ ਨੂੰ ਜਿਨ੍ਹਾਂ ਦੀ ਅੱਖਾਂ ਨਮ ਹੈ ਔਰ ਉਹਨਾਂ ਦਾ ਘਰ ਜਿਹੜਾ ਹੈ ਅੱਜ ਖਤਮ ਹੋ ਗਿਆ ਹੈ, ਕੰਮ ਖਤਮ ਹੋ ਗਿਆ ਹੈ। ਜ਼ਰੂਰਤ ਹੈ ਆਪਾਂ ਇਕਜੁੱਟ ਹੋਈਏ।
ਹਾਲਾਤ ਕਿੱਦਾਂ ਦੇ ਹੈਗੇ ਨੇ? ਤੁਸੀਂ ਜ਼ੀਰੋ ਗਰਾਊਂਡ ਤੇ ਅੱਜ ਦੇਖਿਆ।
ਹਾਲਾਤ ਬਹੁਤ ਖਰਾਬ ਹੈ ਜੀ। ਦੇਖੋ, ਲੋਕ ਪੈਨਿਕ ਹੈ ਔਰ ਲੋਕ ਪੈਨਿਕ ਹੋ ਚੁੱਕੇ ਹੈ ਔਰ ਜੇ ਕੋਈ ਮਦਦ ਕਰਨ ਨਹੀਂ ਪਹੁੰਚੂਗਾ ਤੇ ਹੋਰ ਹਾਲਾਤ ਖਰਾਬ ਹੋ ਜਾਣਗੇ। ਜ਼ਰੂਰਤ ਹੈ ਵੱਧ ਤੋਂ ਵੱਧ ਐਨਜੀਓਜ਼ ਇੱਕ ਹੋਣ ਔਰ ਆਪਾਂ ਲੋਕਾਂ ਦੀ ਮਦਦ ਕਰੀਏ।
ਪਾਲੋ।
ਕੀ ਕ- ਪਾਲੋ, ਕਿਹੜੇ ਪਿੰਡ ਤੋਂ?
ਮੈਂ, ਮੇਰੀ ਲੜਕੀ ਹੈ।
ਲੜਕੀ ਇੱਥੇ ਆਈ ਹੋਈ ਹੈ।
ਹਾਂ, ਤੇ ਮੈਂ ਲੜਕੀ ਕੋਲ ਆਈ ਹਾਂ।
ਅੱਛਾ, ਤੇ ਕਿੱਦਾਂ ਦੇ ਹਾਲਾਤ ਕਿੱਦਾਂ ਦੇ ਹੈਗੇ?
ਤੇ ਹਾਲਾਤ ਤਾਂ ਬਹੁਤ ਮਾੜੇ ਨੇ, ਅੰਦਰਾਂ 'ਚ ਪਾਣੀ ਲਗਾ ਫਿਰਦਾ ਤਿੰਨ ਚਾਰ ਚਾਰ ਫੁੱਟ।
ਚਾਰ ਚਾਰ ਫੁੱਟ।
ਤੇ ਬਸ ਉੱਤੇ ਸਮਾਨ ਪਿਆ, ਰਾਸ਼ਨ ਜਿੰਨੇ ਭੈਣ ਭਾਈ ਨੂੰ ਦਿੱਤੀ ਜਾਂਦੇ ਨੇ। ਹਾਂ ਹਾਂ ਸਰਕਾਰ ਵੱਲੋਂ ਆ ਰਿਹਾ।
ਸਰਕਾਰ ਵੱਲੋਂ ਆ ਰਿਹਾ ਰਾਸ਼ਨ? ਰਾਸ਼ਨ ਸਰਕਾਰ ਵੱਲੋਂ ਆ ਰਿਹਾ ਹੈਗਾ।
ਹਾਂਜੀ, ਹਾਂ।
ਤੇ ਕਿੱਦਾਂ ਕਿੰਨਾ ਕੁ ਰਾਸ਼ਨ ਮਿਲਦਾ ਪਿਆ?
ਰਾਸ਼ਨ ਵੀ ਘਰਾਂ ਦੇ ਹਿਸਾਬ ਤੇ ਮਿਲ ਹੀ ਜਾਂਦਾ ਹੈ, ਵੀ ਕੋਈ ਵਿੱਚ ਕੋਈ ਦਸ ਦਸ ਕਿਲੋ ਆਟਾ ਏ, ਕੋਈ ਖੰਡ ਏ, ਕੋਈ ਪੱਤੀ ਏ, ਕੋਈ ਤੇਲ ਏ, ਕੋਈ ਲੂਣ ਮਿਰਚ।
ਤੇ ਰਹਿਣ ਨੂੰ ਕੋਈ ਜਗ੍ਹਾ ਜੁਗਾ ਦਿੱਤੀ ਇਹਨਾਂ ਨੇ?
ਤੇ ਰਹਿਣ ਨੂੰ ਜਗ੍ਹਾ ਨਹੀਂ ਹੈਗੀ, ਤੇ ਉੱਤੇ ਮੰਜੇ ਖੜੇ ਕਰਕੇ ਤੇ ਉੱਤੇ ਤਰਪਾਲਾਂ ਪਾ ਕੇ ਬੈਠੇ ਉੱਤੇ ਛੱਤਾਂ ਤੇ।
ਕੋਠਿਆਂ ਤੇ ਬੈਠੇ ਹੋ।
ਹਾਂ, ਕੋਠਿਆਂ ਤੇ।